Punjab ਦੇ ਕੈਬਨਿਟ ਮੰਤਰੀ ਹਰਪਾਲ ਚੀਮਾ ਅੱਜ ਪੀਏਯੂ ਲੁਧਿਆਣਾ ਦੇ ਵਿੱਚ ਸਪੀਡ ਬਰੀਡਿੰਗ ਪਲਾਂਟ ਦਾ ਉਦਘਾਟਨ ਕਰਨ ਦੇ ਲਈ ਵਿਸ਼ੇਸ਼ ਤੌਰ ਤੇ ਪੁੱਜੇ, ਜਿੱਥੇ ਉਹਨਾਂ ਨੇ ਪਲਾਂਟ ਦਾ ਜਾਇਜ਼ਾ ਲਿਆ ਤੇ ਮਾਹਰ ਡਾਕਟਰਾਂ ਦੇ ਨਾਲ ਗੱਲਬਾਤ ਕੀਤੀ ਹੈ ਤੇ ਕਿਸ ਤਰ੍ਹਾਂ ਇਸ ਪਲਾਂਟ ਦੀ ਮਦਦ ਦੇ ਨਾਲ ਸੂਬੇ ਦੇ ਕਿਸਾਨਾਂ ਨੂੰ ਫਾਇਦਾ ਹੋਵੇਗਾ। ਇਸ ਦੌਰਾਨ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਵਿੱਤ ਮੰਤਰੀ ਨੇ ਕਿਹਾ ਕਿ ਇਸ ਪਲਾਂਟ ਦੇ ਨਾਲ ਇੱਕ ਸਾਲ ਦੇ ਵਿੱਚ ਹੀ ਫਸਲਾਂ ਦੀਆਂ ਵੱਖ-ਵੱਖ ਕਿਸਮਾਂ ਆਜ਼ਾਦ ਕੀਤੀਆਂ ਜਾ ਸਕਣਗੀਆਂ। ਉਹਨਾਂ ਨੇ ਕਿਹਾ ਕਿ ਅਤੇ ਇਸ ਦੌਰਾਨ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਵਿੱਤ ਮੰਤਰੀ ਨੇ ਕਿਹਾ ਕਿ ਉਹਨਾਂ ਦੀ ਯੂਨੀਵਰਸਿਟੀ ਲਗਾਤਾਰ ਕਿਹਾ ਕਿ ਲਗਾਤਾਰ ਯੂਨੀਵਰਸਿਟੀ ਦੇ ਪ੍ਰਸ਼ਾਸਨ ਦੇ ਵਿੱਚ ਰਿਸਰਚ ਸੰਬੰਧੀ ਬੈਠਕ ਉਹਨਾਂ ਦੀ ਹੁੰਦੀ ਰਹਿੰਦੀ ਹੈ, ਜਿਸ ਦੇ ਵਿੱਚ ਮਸ਼ੀਨਰੀ ਆਦਿ ਦੀ ਲੋੜ ਹੈ ਅਤੇ ਉਹ ਮੁਹੱਈਆ ਕਰਵਾਈ ਜਾਵੇਗੀ।
ਨਵਾਂ ਡਿਪਾਰਟਮੈਂਟ ਖੋਲ੍ਹਿਆ ਗਿਆ, ਸੋ ਕੀ ਕੁਝ ਫਾਇਦਾ ਖਾਸ ਕਰਕੇ Punjab ਦੇ ਕਿਸਾਨਾਂ ਨੂੰ ਇਹਦੇ ਨਾਲ?
ਲੋਗੋ ਦੇਖਾਂ ਤੇ ਇਹ ਨਹੀਂ ਕਰ।
ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਨੇ ਬਹੁਤ ਹੀ ਅੱਛਾ ਉਪਰਾਲਾ ਕੀਤਾ। ਸਾਡੇ ਮਾਨਯੋਗ ਵਾਈਸ ਚਾਂਸਲਰ ਸਾਹਿਬ, ਉਹਨਾਂ ਦੇ ਪ੍ਰੋਫੈਸਰ ਸਾਹਿਬ ਪ੍ਰਵੀਨ ਜੀ ਖੜੇ ਨੇ, ਮੈਡਮ ਪ੍ਰਵੀਨ ਜੀ, ਇਹਨਾਂ ਨੇ ਇੱਕ ਨਵੀਂ ਜਿਹੜਾ ਤਕਨੀਕ ਇਜਾਦ ਕੀਤੀ ਆ, ਸਪੀਡ ਬਰੀਡਿੰਗ ਫੈਸਿਲਿਟੀ। ਇਹ ਮੈਂ ਸਮਝਦਾ ਦੇਸ਼ ਦੇ ਅੰਦਰ ਪਹਿਲੀ ਤਕਨੀਕ ਜਿਹੜੀ ਆ ਉਹ ਸਾਡੀ ਯੂਨੀਵਰਸਿਟੀ ਨੇ ਤਿਆਰ ਕੀਤੀ ਆ। ਸੋ ਇਹਦੇ ਨਾਲ ਆਉਣ ਵਾਲੇ ਸਮੇਂ 'ਚ Punjab ਦੇ ਕਿਸਾਨਾਂ ਨੂੰ, ਦੇਸ਼ ਦੇ ਕਿਸਾਨਾਂ ਨੂੰ ਬਹੁਤ ਵੱਡਾ ਫਾਇਦਾ ਹੋਊਗਾ। ਸੋ ਜਿਹੜੀਆਂ ਵੈਰਾਈਟੀਆਂ ਨੂੰ ਬਣਾਉਣ ਦੇ ਅੰਦਰ ਸਾਲ-ਸਾਲ, ਚਾਰ-ਚਾਰ ਸਾਲ ਲੱਗ ਜਾਂਦੇ, ਛੇ ਦਸ ਦਸ ਸਾਲ ਵੀ ਲੱਗ ਜਾਂਦੇ ਸੀਗੇ, ਤਾਂ ਉਹ ਮੈਂ ਸਮਝਦਾ ਸਾਲ ਜਾਂ ਛੇ ਮਹੀਨਿਆਂ 'ਚ, ਕਈ ਤਾਂ ਉਦੋਂ ਵੀ ਘੱਟ ਸਮੇਂ 'ਚ ਤਿਆਰ ਹੋਣਗੀਆਂ। ਸੋ ਮੈਂ ਸਮਝਦਾ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਜਿਹੜੀ ਐਗਰੀਕਲਚਰ ਖੇਤਰ ਆ ਉਹ ਹੋਰ ਵੀ ਜਿਹੜੀਆਂ ਬੁਲੰਦੀਆਂ ਨੂੰ ਪ੍ਰਾਪਤ ਕਰੂਗਾ।
ਸਰ, ਵਿੱਤ ਵਿਭਾਗ ਵੀ ਤੁਹਾਡੇ ਕੋਲ ਆ, ਕਹਿੰਦੇ ਰਿਸਰਚ ਲਈ ਬਹੁਤ ਘੱਟ ਪੈਸੇ ਖਰਚੇ ਜਾਂਦੇ ਨੇ, ਸੋ ਲੱਗਦਾ ਕਿ ਬਜਟ ਵਧਾਉਣ ਦੀ ਲੋੜ ਆ ਖਾਸ ਕਰਕੇ ਰਿਸਰਚ ਤੇ।
ਦੇਖੋ, ਪਿਛਲੇ ਮਹੀਨੇ ਹੀ ਮੈਂ ਮਾਨਯੋਗ ਵਾਈਸ ਚਾਂਸਲਰ ਸਾਹਿਬ ਨਾਲ ਮੀਟਿੰਗ ਕੀਤੀ ਸੀਗੀ ਔਰ ਇਹਨਾਂ ਤੋਂ ਸਾਰੇ ਪ੍ਰੋਜੈਕਟ ਜਿਹੜੇ ਨੇਗੇ ਉਹ ਮੈਂ ਲਏ ਨੇਗੇ। ਆਉਣ ਵਾਲੇ ਸਮੇਂ ਦੇ ਅੰਦਰ ਬਿਲਕੁਲ ਅਸੀਂ ਜਿਹੜਾ ਜਿੰਨਾ ਵੀ ਬਜਟ ਚਾਹੀਦਾ ਗਾ, ਜਿੰਨੇ ਵੀ ਪੈਸੇ ਚਾਹੀਦੇ ਅਸੀਂ ਦੇਵਾਂਗੇ, ਕਿਉਂਕਿ Punjab ਜਿਹੜਾ ਉਹ ਖੇਤੀਬਾੜੀ ਨਿਰਭਰ ਸੂਬਾ ਗਾ। Punjab ਦੇ ਅੰਦਰ ਖੇਤੀਬਾੜੀ ਜਿਹੜੀ ਮੇਨ ਸਾਡਾ ਕਿੱਤਾ ਗਾ, ਮੇਨ ਧੰਦਾ ਗਾ Punjab ਦੇ ਲੋਕਾਂ ਦਾ। ਸੋ ਉਹਦੇ ਲਈ ਅਸੀਂ ਉਹਨੂੰ ਅੱਗੇ ਲੈ ਕੇ ਜਾਣ ਲਈ ਫਸਲਾਂ ਦਾ ਹੋਰ ਹੋਰ ਕਿਸ ਤਰ੍ਹਾਂ ਅਸੀਂ ਫਸਲਾਂ ਤੋਂ ਪ੍ਰੋਡਕਸ਼ਨ ਕਿਵੇਂ ਵਧਾ ਸਕਦੇ ਹਾਂ, ਡਾਈਵਰਸੀਫਿਕੇਸ਼ਨ ਵੱਲ ਕਿਸ ਤਰ੍ਹਾਂ ਹੋਰ ਨਵੀਆਂ ਫਸਲਾਂ ਨੂੰ ਲੈ ਸਕਦੇ ਹਾਂ, ਉਹਦੇ ਲਈ ਸਮਾਂ ਕਿੱਦਾਂ ਘਟਾਇਆ ਜਾ ਸਕਦਾ, ਜਿਸ ਤਰ੍ਹਾਂ ਅੱਜ ਆਪਾਂ ਆਏ ਆਂਗੇ। ਸੋ ਇਹ ਸਾਰੇ ਲਈ ਜਿੰਨਾ ਵੀ ਪੈਸਾ ਚਾਹੀਦਾ ਅਸੀਂ ਦੇਵਾਂਗੇ। ਅਸੀਂ ਬਿਲਕੁਲ ਐਗਰੀਕਲਚਰ ਯੂਨੀਵਰਸਿਟੀ ਨੂੰ ਹੋਰ ਅੱਗੇ ਲੈ ਕੇ ਜਾਵਾਂਗੇ।
ਸਰ, ਇੱਕ ਪਿਛਲੇ ਕਾਰਜਕਾਲ ਦੇ ਦੌਰਾਨ ਕੁਝ ਮਸ਼ੀਨਾਂ ਨੂੰ ਲੈ ਕੇ ਘੁਟਾਲਾ ਹੋਇਆ ਸੀ, ਸੋ ਉਸ ਨੂੰ ਲੈ ਕੇ ਹੁਣ ਜਾਂਚ ਦੀ ਵੀ ਰਿਪੋਰਟ ਦਿੱਤੀ ਗਈ ਹੈ, ਸੋ ਲੱਗਦਾ ਵੀ ਖੁਲਾਸੇ ਹੋਣਗੇ ਵੱਡੇ। ਨੋਟਿਸ ਜਾਰੀ
ਦੇਖੋ, ਜਿਹੜੇ ਵੀ ਜਿਸ ਨੇ ਵੀ ਕਿਸੇ ਵੀ ਵਿਅਕਤੀ ਨੇ ਕਿਤੇ ਘਪਲਾ ਕੀਤਾ ਗਾ, ਕੋਈ ਵੀ ਵਿਅਕਤੀ ਆ, ਤਾਂ ਉਹਦੇ ਖਿਲਾਫ ਕਾਨੂੰਨ ਦੇ ਮੁਤਾਬਕ ਕਾਰਵਾਈ ਹੁੰਦੀ ਆ, ਤਾਂ ਕਾਨੂੰਨ ਆਪਣੀ ਕਾਰਵਾਈ ਕਰ ਰਿਹਾ ਹੈਗਾ।
ਲੋਗੋ ਦਿਖਾ ਦੇ,
ਸੋ ਬਿਲਕੁਲ ਕਾਨੂੰਨ ਦੇ ਮੁਤਾਬਕ ਕਾਰਵਾਈ ਹੋਊਗੀ।
ਸਰ, ਇੰਡੀਆ ਗਠਜੋੜ ਦੀ ਮੀਟਿੰਗ ਦਾ ਲੱਗਦਾ ਹੈ ਕਿ Punjab ਨੂੰ ਲੈ ਕੇ ਕੁਝ ਹੱਲ ਹੋ ਪਾਏਗਾ Congress ਜਾਂ Aam Aadmi Party?
ਦੇਖੋ, ਇੰਡੀਆ ਅਲਾਇੰਸ ਦੀ ਮੀਟਿੰਗ ਜਿਹੜੀ ਆ ਉਹ ਜਾਰੀ ਆ। ਜਦੋਂ ਇੰਡੀਆ ਅਲਾਇੰਸ ਦੀ ਮੀਟਿੰਗ ਹੋਊਗੀ, ਜਿਹੜੇ ਸਾਡੇ ਮੈਂਬਰ ਸਾਹਿਬਾਨ ਜਾਂ ਦੂਸਰੀਆਂ ਪਾਰਟੀਆਂ ਦੇ ਮੈਂਬਰ ਸਾਹਿਬਾਨ ਬੈਠੇ ਨੇ, ਉਹ ਬਰੀਫ ਕਰਨਗੇ।
ਸਰ, ਮਿਨਿਸਟਰ ਅਮਨ ਅਰੋੜਾ ਛੱਬੀ ਜਨਵਰੀ ਨੂੰ
ਸਰ, ਨਵੀਆਂ ਕਾਰਾਂ ਸਰ ਖਰੀਦੀਆਂ ਮਿਨਿਸਟਰ ਹੋਰ ਤੇ ਨਵੀਆਂ ਕਾਰ ਜਿਹੜੀਆਂ ਦਿੱਤੀਆਂ ਗਈਆਂ ਸਰਕਾਰ ਵੱਲੋਂ।
ਹੈ ਜੀ। ਦੇਖੋ, ਜਿਹੜੀਆਂ ਪੁਰਾਣੀਆਂ ਕਾਰ ਹੋ ਜਾਂਦੀਆਂ ਨੇ ਉਹਦੀ ਜਗ੍ਹਾ ਤੇ ਨਵੀਆਂ ਕਾਰਾਂ ਆਉਂਦੀਆਂ ਰਹਿੰਦੀਆਂ ਨੇ, ਉਹ ਕੋਈ ਪ੍ਰਕਿਰਿਆ ਜਾਰੀ ਆ। ਜਦੋਂ ਕੋਈ ਕਾਰ ਕੰਡਮ ਹੁੰਦੀ ਆ ਉਦੋਂ ਹੀ ਨਵੀਂ ਲਈ ਜਾਂਦੀ ਆ, ਇਹ ਨਹੀਂ ਹੈਗਾ ਕਿ ਨਵੀਆਂ ਖੜੀਆਂ ਨੇਗੀਆਂ। ਸੋ ਜਿੱਥੇ ਕਿਤੇ ਰਿਕੁਆਇਰਮੈਂਟ ਆ, ਪੈਸਾ ਉੱਥੇ ਹੀ ਖਰਚਿਆ ਜਾ ਰਿਹਾ ਹੈਗਾ।
ਸਰ, ਮਿਨਿਸਟਰ ਅਮਨ ਅਰੋੜਾ ਛੱਬੀ ਜਨਵਰੀ ਨੂੰ ਝੰਡਾ ਲਹਿਰਾ ਰਹੇ ਨੇ ਤੇ ਗਵਰਨਰ ਨੇ ਚਿੱਠੀ ਲਿਖੀ ਹੈ, ਤੁਹਾਡੀ ਸਰਕਾਰ ਕੀ ਕਹਿਣਾ ਚਾਹੋਗੇ?
ਉਸ ਨੂੰ ਲੈ ਕੇ ਸਵਾਲ ਖੜੇ ਕਰ ਰਹੇ ਨੇ ਵਿਰੋਧੀ ਪਾਰਟੀਆਂ।
ਦੇਖੋ, ਉਹਨਾਂ ਕੋਲੇ ਹਜੇ ਸਟੈਚੂਟਰੀ ਪੀਰੀਅਡ ਜਿਹੜਾ ਹੈਗਾ, ਅਪੀਲ ਕਰਨ ਦਾ ਸਮਾਂ ਉਹਨਾਂ ਕੋਲੇ ਹੈਗਾ ਗਾ। ਜਿੰਨੀ ਇੱਕ ਬੰਦੇ ਨੂੰ ਅਪੀਲ ਕਰਨ ਲਈ ਸਮਾਂ ਚਾਹੀਦਾ ਹੁੰਦਾ, ਤੀਹ ਦਿਨ ਦਾ ਸਮਾਂ ਹੁੰਦਾ ਗਾ। ਸੋ ਆਪਦੀ ਉਹ ਲੀਗਲ ਜਿਹੜੀ ਉਹਨਾਂ ਕੋਲੇ ਰਾਈਟ ਨੇ ਉਹਨੂੰ ਐਕਸਰਸਾਈਜ਼ ਕਰਨਗੇ। ਜਦੋਂ ਲੀਗਲ ਰਾਈਟ ਐਕਸਰਸਾਈਜ਼ ਹੋ ਗਿਆ, ਉਸ ਤੋਂ ਬਾਅਦ ਅ, ਅਦਾਲਤ ਨੇ ਫੈਸਲਾ ਕਰਨਾਗਾ, ਮੈਟਰ ਸਬ ਜੁਡਾਈਸ ਆ, ਮੈਂ ਇਹਦੇ ਤੇ ਜ਼ਿਆਦਾ ਨਹੀਂ ਬੋਲੂੰਗਾ। ਸੋ ਮੈਨੂੰ ਸ- ਮੈਂ ਚਾਹੁੰਦਾ ਗਾ ਕਿ ਉਹ ਹਜੇ ਉਹਨਾਂ ਕੋਲੇ ਲੀਗਲ ਰਾਈਟ ਹੈਗਾਗਾ, ਹਜੇ ਉਹਨਾਂ ਕੋਲੇ ਲੀਗਲ ਆਪਣਾ ਸਮਾਂ ਵੀ ਰਹਿੰਦਾ ਹੈਗਾ, ਸੋ ਸਾਨੂੰ ਵੇਟ ਕਰਨੀ ਚਾਹੀਦੀ ਹੈ।
सर, प्रोसेसिंग के रिगार्डिंग क्या नई
ਧੰਨਵਾਦ।
ਹਾਂਜੀ।
फैसिलिटीज जो हैं वो लेकर आएंगे? प्रोसेसिंग, जैसे डाइवर्सिफिकेशन की बात की आपने, तो प्रोसेसिंग के रिलेटेड काफ़ी सारे इश्यूज हैं क्योंकि उसके लिए फैक्ट्रीज और अ, अ, मतलब यूनिट्स वगैरह अवेलेबल नहीं है, तो उसके लिए क्या किया जाए?
Infrastructure ਦੀ ਕਮੀ ਕਿਤੇ ਨਾ ਕਿਤੇ ਹੈਗੀ ਹੈ।
ਅ, ਬਿਲਕੁਲ, ਜਦੋਂ ਡਾਈਵਰਸੀਫਿਕੇਸ਼ਨ ਆਉਣ ਦੇ ਨਾਲ ਬਹੁਤ ਸਾਰਿਆਂ ਹੋਰ ਪ੍ਰੋਸੈਸਿੰਗ ਦਾ ਕੰਮ ਆ ਜਾਂ ਹੋਰ ਜਿੰਨੇ ਵੀ ਕੰਮ ਨੇ, ਉਹਦੇ ਲਈ ਵੀ ਜਿੱਥੇ ਵੀ ਬਜਟ ਦੀ ਜ਼ਰੂਰਤ ਆ, ਕਿਉਂਕਿ ਮੇਰੇ ਮੈਂ ਬਤੌਰ ਫਾਈਨਾਂਸ ਮਿਨਿਸਟਰ ਇਹੀ ਕਹਿ ਸਕਦਾ ਗਾ ਕਿ ਉਹ ਅਸੀਂ ਫੰਡ ਮੈਂ ਮੁਹੱਈਆ ਕਰਾਵਾਂਗੇ ਪ੍ਰੋਸੈਸਿੰਗ ਦੇ ਲਈ। ਇਸ ਵਾਰ ਅਸੀਂ ਫੂਡ ਪ੍ਰੋਸੈਸਿੰਗ ਲਈ Punjab ਐਗਰੋ ਨੂੰ Punjab ਐਗਰੋ ਨੂੰ ਹੋਰ ਮਜ਼ਬੂਤ ਕਰਨ ਦੇ ਲਈ ਅਸੀਂ ਉਹਨਾਂ ਨੂੰ ਫੰਡ ਮੁਹੱਈਆ ਕਰਾਏ ਨੇਗੇ, ਤਾਂ ਕਿ ਜਿੱਥੇ ਫੂਡ ਪ੍ਰੋਸੈਸਿੰਗ, ਚਾਹੇ ਉਹ ਮੈਂ ਲੀਚੀ ਦੀ ਗੱਲ ਕਰਾਂ ਜਾਂ ਫਿਰੋਜ਼ਪੁਰ 'ਚ ਮਿਰਚ ਦੀ ਗੱਲ ਕਰੀਏ, ਤਾਂ ਉੱਥੇ ਅਸੀਂ ਕਿਹਾ ਕਿ ਨਵੇਂ ਕਾਰਖਾਨੇ ਜਾਂ ਨਵੇਂ ਜਿਹੜੀ ਇੰਡਸਟਰੀਆਂ ਲਾਓ ਤਾਂ ਕਿ ਫੂਡ ਪ੍ਰੋਸੈਸਿੰਗ ਜਿਹੜੀ ਹੋ ਸਕੇ। ਉਸ ਫੂਡ ਪ੍ਰੋਸੈਸਿੰਗ ਦੇ ਨਾਲ ਹੀ ਸਾਡਾ ਪ੍ਰੋਡਕਟ ਜਿਹੜਾ ਹੈਗਾ ਦੇਸ਼ ਦੁਨੀਆ 'ਚ ਜਾ ਸਕੇ।
SMZ news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।